ਤਾਂ ਬੀਜੇਪੀ ਦੇ ਦਫ਼ਤਰ ਬਾਹਰ ਆਮ ਆਦਮੀ ਪਾਰਟੀ ਦੇ ਕਾਰਕੁਨ ਅੱਜ ਪ੍ਰਦਰਸ਼ਨ ਕਰਨਗੇ। ਖਾਸ ਗੱਲ ਇਹ ਰਹੇਗੀ ਕਿ ਪੂਰੇ ਦੇਸ਼ ਭਰ ਦੇ ਵਿੱਚ ਪ੍ਰਦਰਸ਼ਨ ਦਾ ਸਿਲਸਿਲਾ ਹੈ, ਪਰ ਜਦੋਂ arvind kejriwal ਨੂੰ ਗ੍ਰਿਫਤਾਰ ਕਰਨ ਵਾਸਤੇ ਐਨਫੋਰਸਮੈਂਟ ਡਾਇਰੈਕਟੋਰੇਟ ਦੀ ਟੀਮ ਪਹੁੰਚੀ ਤਾਂ ਦਿੱਲੀ ਇਕਾਈ ਦੇ ਕਾਂਗਰਸ ਦੇ ਤਿੰਨ ਲੀਡਰ arvind kejriwal ਨੂੰ ਮਿਲਣਾ ਚਾਹੁੰਦੇ ਸੀ, ਰੈਜ਼ੀਡੈਂਸ ਤੇ ਪਹੁੰਚੇ, ਜਿਨ੍ਹਾਂ ਨੇ ਕਿਹਾ ਕਿ ਬੀਜੇਪੀ ਧੱਕਾ ਕਰ ਰਹੀ ਹੈ। ਹਾ ਦਾ ਨਾਰਾ ਜਿਹੜਾ ਮਾਰਿਆ ਗਿਆ ਉਹ ਕਾਂਗਰਸ ਦਿੱਲੀ ਇਕਾਈ ਨੇ ਮਾਰਿਆ, ਪਰ ਪੰਜਾਬ ਸਮੇਤ ਵੱਖ-ਵੱਖ ਇਲਾਕਿਆਂ 'ਚ ਪ੍ਰਦਰਸ਼ਨ ਦੀ ਤਿਆਰੀ ਹੈ। ਬੀਜੇਪੀ ਦਾ ਦਫ਼ਤਰ ਦਿੱਲੀ ਦੇ ਵਿੱਚ ਘੇਰ ਲਿਆ ਜਾਏਗਾ ਅੱਜ। ਸੁਰੱਖਿਆ ਦੇ ਹਿਸਾਬ ਨਾਲ ਰੈਪਿਡ ਐਕਸ਼ਨ ਫੋਰਸ ਦੀ ਡਿਪਲੋਇਮੈਂਟ ਮੁੱਖ ਮੰਤਰੀ ਦੀ ਰਿਹਾਇਸ਼ ਦੇ ਬਾਹਰ ਪਹਿਲਾਂ ਹੀ ਕਰਕੇ ਰੱਖੀ ਗਈ ਸੀ। ਈਡੀ ਪ੍ਰਪੇਅਰ ਸੀ, ਕਿਉਂਕਿ ਅਦਾਲਤੀ ਚਾਰਾਜੋਈ ਚੋਂ ਅਦਾਲਤੀ ਪ੍ਰੋਟੈਕਸ਼ਨ ਆ ਜਿਹੜੀ arvind kejriwal ਨੂੰ ਨਹੀਂ ਮਿਲ ਸਕੀ, ਉਸ ਨੇ ਆਤਮ ਵਿਸ਼ਵਾਸ ਈਡੀ ਦਾ ਹੋਰ ਵਧਾਇਆ। ਤਾਂ arvind kejriwal ਦੀ ਗ੍ਰਿਫਤਾਰੀ ਹੋਈ ਹੈ, ਸਰਕਾਰ ਕਿਵੇਂ ਚੱਲੇਗੀ, ਬਹੁਤ ਵੱਡੇ ਸਵਾਲ ਇਸ ਗ੍ਰਿਫਤਾਰੀ ਨੇ ਖੜੇ ਕੀਤੇ ਹੈ। ਹੁਣ ਇੱਕ ਹੋਰ ਵਿਸ਼ਾ ਸਭ ਤੋਂ ਇੰਪੋਰਟੈਂਟ ਰਹੇਗਾ, ਜੇ ਸਰਕਾਰ ਚੱਲੇਗੀ ਤਾਂ ਕਿਹੜੇ ਤਰੀਕੇ ਨਾਲ ਤਿਹਾੜ ਚੋਂ ਚੱਲੇਗੀ। ਤਾਂ ਬਹੁਤ ਵੱਡੀਆਂ ਇਨਫੋਰਮੇਸ਼ਨਸ ਆ ਰਹੀਆਂ ਨੇ। ਇੱਕ ਹੋਰ ਸਭ ਤੋਂ ਵੱਡੀ ਇਨਫੋਰਮੇਸ਼ਨ ਆ ਰਹੀ ਹੈ ਕਿ ਈਡੀ ਦਫ਼ਤਰ ਦੇ ਬਾਹਰ ਧਾਰਾ 144 ਨੂੰ ਐਗਜ਼ੀਕਿਊਟ ਕਰਵਾ ਦਿੱਤਾ ਗਿਆ, 144 ਧਾਰਾ ਲਗਾ ਦਿੱਤੀ ਗਈ ਹੈ ਤਾਂ ਜੋ ਕਿਸੇ ਤਰੀਕੇ ਦਾ ਕੋਈ ਪ੍ਰੋਟੈਸਟ ਨਾ ਹੋ ਸਕੇ। arvind kejriwal ਦੀ ਗ੍ਰਿਫਤਾਰੀ ਨੂੰ ਲੈ ਕੇ ਆਮ ਆਦਮੀ ਪਾਰਟੀ ਲਗਾਤਾਰ ਬੀਜੇਪੀ ਤੇ ਹਮਲਾਵਰ ਹੈ। ਦੇਸ਼ ਵਿੱਚ ਚੋਣ ਜਾਬਤਾ, ਇਲੈਕਸ਼ਨ ਬਿਲਕੁਲ ਸਿਰ ਤੇ ਹੈ। ਕਾਊਂਟ ਡਾਊਨ ਇਲੈਕਸ਼ਨ ਦਾ ਪਿਛਲੇ ਕਈਆਂ ਦਿਨਾਂ ਤੋਂ ਸ਼ੁਰੂ ਹੋਇਆ ਹੋਇਆ ਹੈ। ਪੰਜਾਬ ਦੇ ਵਿੱਚ ਵੀ ਇਲੈਕਸ਼ਨ ਹੋਣੀ ਹੈ, ਦੇਸ਼ ਦੇ ਵਿੱਚ ਵੀ ਇਲੈਕਸ਼ਨ ਹੋਣੀ ਹੈ। arvind kejriwal ਦੀ ਗ੍ਰਿਫਤਾਰੀ ਕਿਹੜੇ ਬੇਸ ਤੇ ਹੋਈ ਹੈ, ਕਿਹੜੇ ਆਧਾਰ ਤੇ ਹੋਈ ਹੈ, ਸਾਰਾ ਦਿਨ ਅੱਜ ਲੱਗਦਾ ਇਸੇ ਤੇ ਚਰਚਾ ਹੁੰਦੀ ਰਹੇਗੀ, ਕਿਉਂਕਿ arvind kejriwal ਦੀ ਗ੍ਰਿਫਤਾਰੀ ਨੇ ਦੇਸ਼ ਭਰ 'ਚ ਸਿਆਸੀ ਭੂਚਾਲ ਲਿਆਂਦਾ ਹੈ।
आम आदमी पार्टी के सभी शीर्ष नेतृत्व के साथ बैठक की है। हमने निर्णय लिया है 10 बजे भारतीय जनता पार्टी के मुख्यालय पर हम इसके खिलाफ प्रोटेस्ट शुरू करेंगे और ये प्रोटेस्ट जो है पूरे देश के अंदर ये प्रोटेस्ट जाएगा। इस लड़ाई को हम एक एक कदम करके पूरे देश में लड़ेंगे।
ਤਾਂ arvind kejriwal ਗ੍ਰਿਫਤਾਰ ਕਰ ਲਏ ਗਏ, ਹਾਲਾਂਕਿ ਉਹ ਪਹਿਲਾਂ ਹੀ ਪ੍ਰਪੇਅਰ ਸੀ ਕਿ ਉਹਨਾਂ ਨੂੰ ਈਡੀ ਗ੍ਰਿਫਤਾਰ ਕਰ ਸਕਦੀ ਹੈ। ਮੁੱਖ ਮੰਤਰੀ ਕੇਜਰੀਵਾਲ ਹੀ ਸੀ, ਕੇਜਰੀਵਾਲ ਹਨ ਤੇ ਕੇਜਰੀਵਾਲ ਹੀ ਰਹਿਣਗੇ, ਇਹ ਬਹੁਤ ਵੱਡੇ ਬਿਆਨ ਸੀ। ਪਰ ਪੰਜਾਬ 'ਚ ਚਰਚਾ ਕਿਸ ਕਦਰ ਹੈ? ਮਨੋਜ ਕੁਮਾਰ ਜੋਸ਼ੀ ਮੇਰੇ ਸਹਿਯੋਗੀ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੀ ਰੈਜ਼ੀਡੈਂਸ ਦੇ ਬਾਹਰੋਂ ਲਾਈਵ ਜੁੜੇ ਹੈ। ਮਨੋਜ, ਪੰਜਾਬ ਦੇ ਵਿੱਚ ਚਰਚਾ ਕਿਸ ਤਰੀਕੇ ਦੀ ਹੈ? arvind kejriwal ਦੀ ਪਹਿਲੀ ਰਾਤ ਲੌਕਅਪ ਦੇ ਵਿੱਚ ਲੰਘੀ ਹੈ।
ਬਿਲਕੁਲ ਕ੍ਰਿਸ਼ਨ, ਦੇਖੋ ਜੇ ਆਪਾਂ ਗੱਲ ਕਰੀਏ, ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਨੇ ਸਪਸ਼ਟ ਗੱਲ ਕਹਿ ਦਿੱਤੀ ਹੈਗੀ ਹੈ ਕਿ ਇਹ ਪੂਰੀ ਤਰ੍ਹਾਂ ਰਾਜਨੀਤੀ ਨਾਲ ਪ੍ਰੇਰਿਤ ਹੈਗਾ ਤੇ ਈਡੀ ਜਿਹੜੀ ਹੈਗੀ ਹੈ ਰਾਜਨੀਤਿਕ ਬੀਜੇਪੀ ਦੇ ਨਾਲ ਜਿਹੜੀ ਹੈਗੀ ਮਿਲ ਕੇ ਕੰਮ ਕਰ ਰਹੀ ਹੈ, ਬੀਜੇਪੀ ਵਾਸਤੇ ਕੰਮ ਕਰ ਰਹੀ ਹੈਗੀ ਹੈ। ਤੇ ਉਹਨਾਂ ਨੇ ਕਿਹਾ ਕਿ ਕੇਜਰੀਵਾਲ ਇੱਕ ਵਿਚਾਰ ਹੈ, ਕਿ ਕੇਜਰੀਵਾਲ ਕੋਈ ਵਿਅਕਤੀ ਨਹੀਂ, ਵਿਚਾਰ ਹੈ ਜਿਹੜਾ ਕਿ ਪੂਰੇ ਦੇਸ਼ ਦੇ ਵਿੱਚ ਜ਼ਿਆਦਾ, ਉਹਨੂੰ ਕੋਈ ਵੀ ਕੈਦ ਨਹੀਂ ਕਰ ਸਕਦਾ ਹੈਗਾ, ਨਾ ਹੀ ਗ੍ਰਿਫਤਾਰ ਕਰ ਸਕਦਾ ਹੈਗਾ। ਗੱਲ ਪੰਜਾਬ ਦੀ ਇੱਥੋਂ ਸ਼ੁਰੂ ਹੁੰਦੀ ਹੈ ਤੇ ਮੁੱਖ ਮੰਤਰੀ ਨਿਵਾਸ ਤੇ ਖੜੇ ਆ ਤੇ ਮੁੱਖ ਮੰਤਰੀ ਕੱਲ੍ਹ ਰਾਤੀ ਵੀ ਬਾਹਰ ਹੀ ਸੀਗੇ ਤੇ ਹੋ ਸਕਦਾ ਉਹ ਦਿੱਲੀ ਜਾਣ ਅੱਜ। ਪਰ ਇਹ ਗੱਲ ਸਾਫ਼ ਹੈ ਕਿ ਪੰਜਾਬ ਦੇ ਵਿੱਚ ਇੱਕ ਬੜਾ ਜਿਹੜਾ ਅੰਦੋਲਨ ਹੈਗਾ, ਤੁਹਾਨੂੰ ਦੱਸਾਂਗੇ ਕਿ ਉਹ ਅੱਜ ਜਿਹੜੇ ਪ੍ਰੋਟੈਸਟ ਹੈਗੇ ਆ ਬੀਜੇਪੀ ਦਫ਼ਤਰ ਦੇ ਬਾਹਰ, ਜਿੱਦਾਂ ਕਿ ਰਾਤੀ ਐਲਾਨ ਕੀਤਾ ਗਿਆ, ਉਹ ਕੀਤੇ ਜਾਣਗੇ। ਚਾਹੇ ਪੰਜਾਬ ਦੀ ਗੱਲ ਕਰੀਏ ਜਾਂ ਚੰਡੀਗੜ੍ਹ ਦੀ ਗੱਲ ਕਰੀਏ ਤੇ ਮੁੱਖ ਮੰਤਰੀ ਰੈਜ਼ੀਡੈਂਸ ਦੇ ਬਾਹਰ ਜਿਹੜੀ ਫੋਰਸ ਲੱਗੀ ਹੋਈ ਹੈ ਕਿ ਮੁੱਖ ਮੰਤਰੀ ਜੋ ਹੈਗੇ ਨੇ ਉਹ ਇਸ ਕਾ ਪੂਰੇ ਕੰਮ ਨੂੰ, ਪੂਰੇ ਜਿਹੜੇ ਸੰਗਠਨ ਹੈਗਾ, ਕਿਉਂਕਿ ਪ੍ਰਧਾਨ ਨੇ ਉਹ ਪੰਜਾਬ ਦੇ ਆਮ ਆਦਮੀ ਪਾਰਟੀ ਦੇ, ਤਾਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਰਾ ਕੰਮ ਹੈਗਾ ਜਿਹੜਾ ਉਹ ਕੀਤਾ ਜਾਣਾ। ਕੱਲ੍ਹ ਬਠਿੰਡਾ ਏਰੀਏ ਸੀਗੇ, ਬਾਘਾ ਪੁਰਾਣਾ ਸੀਗੇ, ਉਸ ਤਰਫ ਦਾ ਰਾਤੀ ਉੱਥੇ ਹੀ ਰਹੇ ਨੇ ਤਕਰੀਬਨ ਤਕਰੀਬਨ। ਤੇ ਅੱਜ ਲਗਾਇਆ ਜਾ ਰਿਹਾ ਕਿ ਉਹ ਆਣਗੇ ਤੇ ਵਾਪਸ ਦਿੱਲੀ ਜਾ ਸਕਦੇ ਆ।
ਬਿਲਕੁਲ ਬਿਲਕੁਲ, ਪਰ ਮਨੋਜ, ਇਸ ਗ੍ਰਿਫਤਾਰੀ ਨੇ ਕਿਹੜੀ ਕਰਵਟ ਸਿਆਸਤ ਦੀ ਬਦਲੀ ਹੈ?
ਪਰ
ਬਹੁਤ ਇੰਪੋਰਟੈਂਟ ਚੀਜ਼ ਹੈ। ਦੇਖੋ, ਆਮ ਆਦਮੀ ਪਾਰਟੀ ਦੇ ਕਨਵੀਨਰ arvind kejriwal ਦੀ ਗ੍ਰਿਫਤਾਰੀ ਹੋਈ ਹੈ। ਸਵਾਲ ਬਹੁਤ ਵੱਡੇ ਨੇ, ਪੂਰਾ ਪੰਜਾਬ, ਪੂਰਾ ਦੇਸ਼ ਜਾਣਨਾ ਚਾਹੁੰਦਾ ਹੈ। ਦੇਖੋ, ਕਾਨੂੰਨ ਨਹੀਂ ਰੋਕਦਾ ਕਿ ਜੇਲ੍ਹ 'ਚ ਸਰਕਾਰ ਨਹੀਂ ਚੱਲ ਸਕਦੀ, ਪਰ ਉਹਦਾ ਡੈਕੋਰਮ ਹੁੰਦਾ ਹੈ, ਉਹਦਾ ਪ੍ਰੋਟੋਕਾਲ ਹੁੰਦਾ ਹੈ। ਜਿਵੇਂ ਰਾਜ ਸਭਾ ਸਾਂਸਦ ਸੰਜੇ ਸਿੰਘ ਨੇ ਜੇਲ੍ਹ ਦੇ ਵਿੱਚੋਂ ਬੈਠ ਕੇ ਨੋਮੀਨੇਸ਼ਨ ਭਰਿਆ ਰਾਜ ਸਭਾ ਦੇ ਲਈ, ਸਹੁੰ ਚੁੱਕੀ, ਤਾਂ ਹੁਣ arvind kejriwal ਸਰਕਾਰ ਕਿਵੇਂ ਚਲਾਉਣਗੇ? ਈਡੀ ਸੀਬੀਆਈ ਦੇ ਕੇਸਾਂ 'ਚ ਤਾਂ ਬੇਲ ਵੀ ਇੰਨੀ ਛੇਤੀ ਨਹੀਂ ਮਿਲਦੀ।
ਬਿਲਕੁਲ ਬਿਲਕੁਲ ਕਿਸ਼ਨ, ਦੇਖੋ ਆਪਾਂ ਜਿਹੜੀ ਗੱਲ ਕਰੀਏ ਕਿ ਜਿਹੜੀ ਈਡੀ ਹੈਗੀ ਹੈ, ਜੋ ਇਹਦਾ Prevention of Money Laundering Act ਹੈਗਾ, ਉਹਦੇ ਤਹਿਤ ਜਿਹੜੀ ਧਾਰਾ 45, ਉਹਦੇ ਤਹਿਤ ਜਿਹੜੀ ਗ੍ਰਿਫਤਾਰੀ ਕੀਤੀ ਗਈ ਹੈਗੀ ਹੈ ਤੇ 50 ਧਾਰਾ 50 ਦੇ ਤਹਿਤ ਜਿਹੜੇ ਬਿਆਨ ਦਰਜ ਹੁੰਦੇ ਆ, ਕਵਿਤਾ ਦਾ ਜਿਹੜਾ ਬਿਆਨ ਦਰਜ ਹੁੰਦਾ, ਉਹਦੇ ਪੀਏ ਦਾ ਬਿਆਨ ਦਰਜ ਹੁੰਦਾ, ਉਹਨੂੰ ਆਧਾਰ ਬਣਾਇਆ ਜਾਂਦਾ, ਕਿਉਂਕਿ ਜਿਹੜੀ ਈਡੀ ਹੈਗੀ ਆ ਪ੍ਰੈਸ ਰਿਲੀਜ਼ ਜਾਰੀ ਕਰਦੀ ਆ, ਪਹਿਲੀ ਵਾਰੀ ਜਿਹੜੇ ਕੇਜਰੀਵਾਲ ਦਾ ਨਾਮ ਆਉਂਦਾ ਹੈਗਾ। ਤੇ ਕੇਜਰੀਵਾਲ ਸਾਹਿਬ ਨੂੰ ਪਤਾ ਸੀਗਾ ਕਿ ਕਾਫੀ ਲੰਬੇ ਸਮੇਂ ਤੋਂ ਨੋਟਿਸ ਆ ਰਹੇ ਸੀਗੇ ਤੇ ਬਾਰ-ਬਾਰ ਇਹੀ ਖਦਸ਼ਾ ਜ਼ਾਹਰ ਕੀਤਾ ਜਾਂਦਾ ਸੀਗਾ ਪਾਰਟੀ ਵੱਲੋਂ ਕਿ ਗ੍ਰਿਫਤਾਰੀ ਹੋ ਸਕਦੀ ਹੈ, ਔਰ ਬੀਜੇਪੀ ਦੇ ਲੀਡਰ ਬਾਹਰ ਆਉਂਦੇ ਸੀ, ਬੋਲਦੇ ਸੀ ਕਿ ਗ੍ਰਿਫਤਾਰ ਕੀਤੇ ਜਾਣਗੇ, ਗ੍ਰਿਫਤਾਰ ਕੀਤੇ ਜਾਣਗੇ, ਗ੍ਰਿਫਤਾਰੀ ਹੋਏਗੀ, ਹੁਣ ਜਿਹੜੇ ਮੇਨ ਕਿੰਗ ਪਿਨ ਆ ਉਹਨਾਂ ਦੀ ਗ੍ਰਿਫਤਾਰੀ ਹੋਗੀ, ਇੱਦਾਂ ਦੇ ਜਿਹੜੇ ਬਿਆਨਬਾਜ਼ੀ ਚੱਲਦੀ ਸੀਗੀ। ਪਰ ਕੱਲ੍ਹ ਜਦੋਂ ਕੋਰਟ ਜਾਂਦੇ ਆ, ਕੋਰਟ ਜਿਹੜੀ ਹੈਗੀ ਅਰੈਸਟ ਨੂੰ ਜਿਹੜੀ ਹੈਗੀ ਹੈ ਸਟੇ ਨਹੀਂ ਕਰਦਾ ਜਾਂ ਆਪਾਂ ਅਰੈਸਟ ਦੇ ਉੱਪਰ ਰਾਹਤ ਨਹੀਂ ਦਿੰਦਾ ਹੈਗਾ, ਤਾਂ ਈਡੀ ਦੀ ਟੀਮ ਸਿੱਧੀ ਸਰਚ ਕਰਨ ਵਾਸਤੇ ਪਹਿਲਾਂ ਜਦੋਂ ਈਡੀ ਟੀਮ ਕਦੀ ਜਾਂਦੀ ਹੈ ਤਾਂ ਸਰਚ ਦਾ ਜਿਹੜਾ ਵਾਰੰਟ ਹੈ ਲੈ ਕੇ ਜਾਂਦੀ ਹੈ, ਸਰਚ ਕਰਨ ਵਾਸਤੇ ਜਾਂਦੀ ਹੈ। ਉਹਦੇ ਬਾਅਦ ਉਹਨਾਂ ਨੂੰ ਜਿਹੜਾ ਅਰੈਸਟ ਮੀਮੋ ਜਿਹੜਾ ਹੈਗਾ ਘਰ ਦੇ ਵਿੱਚ ਦਿਖਾ ਦਿੱਤਾ ਜਾਂਦਾ ਬਾਅਦ 2 ਘੰਟੇ ਦੇ ਬਾਅਦ ਕਿ ਤੁਹਾਨੂੰ ਅਸੀਂ ਅਰੈਸਟ ਕਰ ਦਿੱਤਾ ਗਿਆ।
ਜੀ ਜੀ
ਤੇ ਰਾਤੀ ਜਿਹੜਾ ਹੈਗਾ ਉਹਨਾਂ ਨੂੰ ਉਹ ਈਡੀ ਆਪਣੇ ਹੈੱਡਕੁਆਟਰ ਲੈਂਦੀ ਹੈ, ਜਿਹੜਾ ਕਿ 3 ਮੰਜ਼ਿਲਾ ਹੈੱਡਕੁਆਟਰ ਹੈਗਾ, ਤੇ ਜਿਹੜੀ ਗਰਾਊਂਡ ਫਲੋਰ ਦੇ ਉੱਪਰ ਜਿਹੜੀ ਲੌਕਅਪ ਬਣਿਆ ਉੱਥੇ ਉਹਨੂੰ ਰੱਖਿਆ ਜਾਂਦਾ ਹੈਗਾ। ਇਸ ਤੋਂ ਗੱਲ ਸਪਸ਼ਟ ਹੈ ਕਿ ਜੇ ਇਹ ਪਹਿਲੀ ਵਾਰੀ, ਦੇਖੋ ਈਡੀ ਨੇ ਵੱਡੀ ਕਾਰਵਾਈ ਕੀਤੀ, ਪਰ ਪਹਿਲੀ ਵਾਰੀ ਇਹ ਹੈਗਾ ਕਿ ਜੋ ਮੁੱਖ ਮੰਤਰੀ ਨੇ, ਜੋ ਮੌਜੂਦਾ ਮੁੱਖ ਮੰਤਰੀ ਨੇ, ਜਿਨ੍ਹਾਂ ਨੇ ਕੋਈ ਤਿਆਗ ਪੱਤਰ ਨਹੀਂ ਦਿੱਤਾ ਹੈਗਾ, ਉਹ ਈਡੀ ਨੇ ਗ੍ਰਿਫਤਾਰ ਕੀਤੇ ਨੇ। ਜੇ ਆਪਾਂ ਸਿੰਬੂ ਸੋਰੇਨ ਦੀ ਗੱਲ ਕੀਤੀ ਹੈ ਤਾਂ ਉਹ ਵੀ ਜੋ ਰਾਜੇਪਾਲ ਕੋਲ ਗਏ ਸੀਗੇ, ਆਪਣਾ ਤਿਆਗ ਪੱਤਰ ਦੇ ਕੇ ਆਏ ਸੀ, ਉਸ ਤੋਂ ਬਾਅਦ ਜਿਹੜਾ ਈਡੀ ਉਹਨਾਂ ਨੂੰ ਗ੍ਰਿਫਤਾਰ ਕਰਦੀ ਸੀਗੀ। ਤੇ ਇਹ ਗੱਲ ਇਹ ਹੈ ਕਿ 2 ਮਹੀਨਿਆਂ 'ਚ ਦੋ ਵੱਡੇ ਮੁੱਖ ਮੰਤਰੀ ਆ, ਈਡੀ ਦੀ ਵੱਡੀ ਕਾਰਵਾਈ ਕੀਤੀ ਹੈ। ਦੋ ਮੁੱਖ ਮੰਤਰੀ, ਇੱਕ ਸਿੱਬੂ ਸੋਰੇਨ ਜਿਹੜੇ ਕਿ ਪਹਿਲਾਂ ਤਿਆਗ ਪੱਤਰ ਦਿੰਦੇ ਆ ਰਾਜਪਾਲ ਕੋਲ ਜਾ ਕੇ, ਫਿਰ ਗ੍ਰਿਫਤਾਰ ਕੀਤੇ ਜਾਂਦੇ ਆ। ਪਰ ਜਿਹੜੇ ਕੇਜਰੀਵਾਲ ਨੇ ਉਹਨਾਂ ਨੂੰ ਮੁੱਖ ਮੰਤਰੀ ਰਹਿੰਦੇ ਹੋਏ ਉਹ ਕੋਈ ਤਿਆਗ ਪੱਤਰ ਨਹੀਂ ਦਿੰਦੇ, ਕੋਈ ਰਾਜਪਾਲ ਕੋਲ ਨਹੀਂ ਜਾਂਦੇ, ਕਿਸ ਤਰ੍ਹਾਂ ਦੀ ਗੱਲ ਨਹੀਂ ਕਰਦੇ, ਪਰ ਉਹਨਾਂ ਨੂੰ ਮੁੱਖ ਮੰਤਰੀ, ਇੱਕ ਮੁੱਖ ਮੰਤਰੀ ਨੂੰ ਹੀ ਗ੍ਰਿਫਤਾਰ ਕੀਤਾ ਗਿਆ। ਆਪਾਂ ਗੱਲ ਕਹੀਏ ਕਿ ਪਹਿਲੀ ਵਾਰੀ ਇਹ ਦੇਸ਼ 'ਚ ਘਟਨਾ ਕਿ ਕਿਸੇ ਮੁੱਖ ਮੰਤਰੀ ਨੂੰ ਗ੍ਰਿਫਤਾਰ ਕਰਕੇ ਉਹ ਈਡੀ ਆਪਣੇ ਜਿਹੜਾ ਲੌਕਅਪ 'ਚ ਰੱਖ ਰਹੀ ਹੈ।
ਬਿਲਕੁਲ, ਪਰ ਮਨੋਜ, ਕੀ arvind kejriwal ਦੀ ਗ੍ਰਿਫਤਾਰੀ ਇੱਕ ਆਖਰੀ ਗ੍ਰਿਫਤਾਰੀ ਹੈ, ਬਹੁਤ ਵੱਡਾ ਸਵਾਲ ਹੈ ਇਹ।
ਪਰ ਦੂਜੀ ਗੱਲ ਤੁਸੀਂ ਕਹੀਏ ਕਾਨੂੰਨ 'ਚ ਕੋਈ ਸਾਵਧਾਨ ਨਹੀਂ ਹੈ। ਬਿਲਕੁਲ, ਦੇਖੋ, 15 ਬੰਦਿਆਂ ਦੀ ਗੱਲ ਕੀਤੀ ਜਾ ਰਹੀ ਹੈ, ਚਾਹੇ ਨਈਅਰ ਸਾਹਿਬ ਦੀ ਗੱਲ ਕਰੀਏ, ਚਾਹੇ ਆਪਾਂ ਕਵਿਤਾ ਦੀ ਗੱਲ ਕਰੀਏ, ਚਾਹੇ ਮਨੀਸ਼ ਸਿਸੋਦੀਆ ਉਹਨਾਂ ਦੀ ਗੱਲ ਕਰੀਏ, ਚਾਹੇ ਸੰਜੇ ਸਿੰਘ ਦੀ ਗੱਲ ਕਰੀਏ, ਇਹ ਸਾਰੀ ਜਿਹੜੀ ਟੇਲ ਉਹ ਦੱਸਦੇ ਨੇ ਕਿ ਸਾਰੇ ਇਕੱਠੇ ਸੀਗਾ। ਸਾਜ਼ਿਸ਼ ਦੱਸੀ ਜਾਂਦੀ ਹੈ 100 ਕਰੋੜ ਰੁਪਏ ਦੀ, ਕਿ ਪਹਿਲਾਂ ਹੀ 100 ਕਰੋੜ ਰੁਪਏ ਲੈ ਲਿੱਤਾ ਗਿਆ। ਜਿਹੜੇ ਲਿਕਰ ਦੇ ਜਿਹੜੇ ਠੇਕੇਦਾਰ ਸੀਗੇ, ਜਿਹਨਾਂ ਨੇ ਕੰਟਰੈਕਟ ਲੈਣਾ ਸੀਗਾ, ਉਹਨਾਂ ਤੋਂ ਪੈਸੇ ਲੈ ਲਏ ਗਏ। ਇਹ ਈਡੀ ਦੀ ਜਿਹੜੀ ਹੈਗੀ ਹੈ ਪ੍ਰੈਸ ਰਿਲੀਜ਼ ਦੱਸਦੀ ਹੈ, ਜੋ ਕਵਿਤਾ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਜਾਰੀ ਕੀਤੀ ਗਈ ਸੀ। ਉਸ ਪ੍ਰੈਸ ਕਾਨਫਰੰਸ ਪਹਿਲੀ ਵਾਰੀ arvind kejriwal ਦਾ ਨਾਮ ਆਉਂਦਾ ਹੈਗਾ। ਉਸ ਤੋਂ ਬਾਅਦ ਇਹ ਅੰਦਾਜ਼ਾ ਸੀਗਾ ਕਿ ਜਿਹੜਾ ਪ੍ਰੈਸ ਰਿਲੀਜ਼ ਜਾਰੀ ਕੀਤੀ ਗਈ, ਇਹਦੇ ਮਕਸਦ ਸੀਗਾ ਕਿ ਹੁਣ ਜਿਹੜੇ ਨੇ kejriwal ਗ੍ਰਿਫਤਾਰ ਹੋਣਗੇ। ਪੂਰੀ ਪਾਰਟੀ ਨੂੰ ਪਤਾ ਸੀਗਾ, ਪੂਰੇ ਲੀਡਰ ਨੂੰ ਪਤਾ ਸੀਗਾ ਕਿ ਗ੍ਰਿਫਤਾਰੀ ਕਿਸੇ ਟਾਈਮ ਵੀ ਹੋ ਸਕਦੀ ਹੈਗੀ, ਪਰ ਇਲੈਕਸ਼ਨ ਦਾ ਜਿਹੜਾ ਦੌਰ ਸੀਗਾ, ਉਸ ਨੂੰ ਦੇਖ ਕੇ ਜਿਹੜੀ ਹੈਗੀ ਹੈ ਈਡੀ ਦੀ ਕਾਰਵਾਈ ਨੂੰ ਲੈ ਕੇ ਜਿਹੜੀ ਆਮ ਆਦਮੀ ਪਾਰਟੀ ਆ, ਉਹ ਹਮਲਾਵਰ ਹੈਗੀ ਹੈ ਕਿ ਇਲੈਕਸ਼ਨ ਨੂੰ ਰੋਕਣ ਵਾਸਤੇ, ਪ੍ਰਚਾਰ ਨੂੰ ਰੋਕਣ ਵਾਸਤੇ ਇਹਨਾਂ ਨੂੰ ਗ੍ਰਿਫਤਾਰ ਜਿਹੜਾ ਹੈਗਾ ਉਹ ਕੀਤਾ ਗਿਆ। ਪਰ ਕਾਫੀ ਹੱਦ ਮਤਲਬ ਕਿ ਆਪਣੇ ਜਿਹੜੇ ਕਾਨੂੰਨੀ ਪਹਿਲੂ ਸੀ, ਉਹਨਾਂ ਪਰ ਕਾਫੀ ਪਰ ਜ਼ੋਰ ਦਿੱਤਾ ਗਿਆ, ਕਾਫੀ ਜਿਹੜੀ ਰੈਮਡੀ ਲੱਭੀ ਵੀ ਕਿ ਕੋਈ ਨਾ ਕੋਈ ਹੱਲ ਨਿਕਲਿਆ ਆਵੇ, ਪਰ ਨਹੀਂ, ਕਿਸ ਤੋਂ ਵੀ ਰਾਹਤ ਨਹੀਂ ਮਿਲੀ। ਤੇ ਈਡੀ ਜੋ ਹੈਗੀ ਆ ਕਾਨੂੰਨੀ ਕਾਰਵਾਈ ਕਰੀ। ਤੁਹਾਨੂੰ ਪਤਾ ਹੀ ਹੈ ਕਿ ਜਦੋਂ ਈਡੀ ਗ੍ਰਿਫਤਾਰ ਕਰਨੀ ਤੇ ਤਾਂ ਤਕਰੀਬਨ 3 ਸਾਲ ਤੱਕ ਕਹਿੰਦੇ ਨੇ ਵੀ ਇਸ ਐਕਟ ਦੇ ਵਿੱਚ 3 ਸਾਲ ਤੱਕ ਜਿਹੜੀ ਹੈਗੀ ਈਡੀ ਜਿਹੜੀ ਹੈਗੀ ਆ ਉਹ ਅੰਦਰ ਰੱਖ ਸਕਦੀ ਹੈ।
ਬਿਲਕੁਲ ਬਿਲਕੁਲ ਮਨੋਜ, ਪੰਜਾਬ 'ਚ ਚਰਚਾ ਕਿਹੋ ਜਿਹੀ ਹੈ? ਦੇਖੋ, arvind kejriwal ਦੀ ਗ੍ਰਿਫਤਾਰੀ ਹੋਈ ਹੈ, ਪਰ ਇਸ ਨੂੰ ਲੈ ਕੇ ਓਪੋਜੀਸ਼ਨ, ਖਾਸ ਕਰਕੇ ਕਾਂਗਰਸ ਪੰਜਾਬ ਦੀ ਕਿਵੇਂ ਸੋਚ ਰਹੀ ਹੈ, ਇਹ ਵੀ ਦੇਖਣਾ ਬੜਾ ਜ਼ਰੂਰੀ ਰਹੇਗਾ। ਵੱਖ-ਵੱਖ ਸਿਆਸੀ ਜਮਾਤਾਂ ਕਿਵੇਂ ਸੋਚ ਰਹੀਆਂ ਨੇ? ਪੰਜਾਬ ਦੀ ਆਮ ਆਦਮੀ ਪਾਰਟੀ ਨੇ ਕੋਈ ਪ੍ਰੋਟੈਸਟ ਪਲਾਨ ਤਿਆਰ ਕੀਤਾ ਕਿ ਪੰਜਾਬ 'ਚ ਪ੍ਰੋਟੈਸਟ ਹੋਣਗੇ?
ਬਿਲਕੁਲ
ਦੇਖੋ, ਸਾਡੀ ਇਨਫੋਰਮੇਸ਼ਨ ਹੈ ਕਿ ਕਈ ਉਮੀਦਵਾਰ ਜਿਹੜੇ ਹੈ ਆਮ ਆਦਮੀ ਪਾਰਟੀ ਨੇ ਲੋਕ ਸਭਾ ਦੇ ਇਲਾਕੇ 'ਚ ਉਤਾਰਿਆ, ਉਹਨਾਂ ਨੇ ਅੱਜ ਦੇ ਪ੍ਰੋਗਰਾਮ ਪੋਸਟਪੋਨ ਕਰ ਦਿੱਤੇ ਹੈ।
ਬਿਲਕੁਲ ਬਿਲਕੁਲ, ਸਭ ਨੇ ਆਪਣੇ ਪੋਸਟਪੋਨ ਕੀਤੇ ਨੇ, ਜਿੰਨੇ ਮੰਤਰੀ ਨੇ ਸਾਰਿਆਂ ਨੇ ਰਾਤੀ ਇਸ ਗੱਲ ਦੀ ਨਿੰਦਾ ਕੀਤੀ ਹੈਗੀ ਹੈ ਤੇ ਅੱਜ 10 ਵਜੇ ਦੇ ਆਸ-ਪਾਸ ਜਿਹੜੇ ਹੈਗੇ ਉਹ ਪ੍ਰੋਟੈਸਟ ਹੋਣਗੇ। ਜ਼ਿਲ੍ਹਾ ਸਤਰ ਤੇ ਵੀ ਹੋ ਸਕਦੇ ਆ, ਬੀਜੇਪੀ ਕਾਰਜਾਲय ਚੰਡੀਗੜ੍ਹ ਜਿਹੜਾ ਹੈਗਾ 37 ਜਿਹੜਾ ਪੰਜਾਬ ਦਾ ਹੈਗਾ ਉੱਥੇ ਵੀ ਹੋ ਸਕਦੇ ਆ, ਜਿਹੜਾ ਦਫ਼ਤਰ ਹੈ ਬੀਜੇਪੀ ਦਾ ਉੱਥੇ ਵੀ ਹੋ ਸਕਦਾ, ਚੰਡੀਗੜ੍ਹ ਦੇ ਵਿੱਚ ਵੀ ਹੋ ਸਕਦਾ, ਚੰਡੀਗੜ੍ਹ ਦਾ ਕਮਲਮ ਦਫ਼ਤਰ ਹੈਗਾ ਆ ਉੱਥੇ ਵੀ ਹੋ ਸਕਦੀ ਹੈ ਕਿ ਪ੍ਰੋਟੈਸਟ ਹੋਊਗਾ। ਪਰ ਇਹ ਗੱਲ ਸਾਫ਼ ਸੀ ਕਿ ਜਿੰਨੇ ਮੰਤਰੀ ਹੈ, ਜਿੰਨੇ ਲੀਡਰਸ ਹੈ, ਕੱਲ੍ਹ ਸਭ ਨੇ ਇਹਦੀ ਨਿੰਦਾ ਕੀਤੀ ਹੈਗੀ ਹੈ ਤੇ ਸਭ ਦੇ ਬਾਕੀ ਜਿਹੜੀ ਤੁਸੀਂ ਗੱਲ ਕਹੀ ਹੈ, ਇਨਫੋਰਮੇਸ਼ਨ ਠੀਕ ਹੈ ਕਿ ਜਿਹੜੇ ਜਿੰਨੇ ਵੀ ਉਮੀਦਵਾਰ ਆਪਾਂ ਲਾਣੇ ਗਏ, ਮੰਤਰੀ ਸੀਗੇ ਉਹਨਾਂ ਨੂੰ ਜ਼ਿਆਦਾ, ਉਹ ਸਾਰਿਆਂ ਨੇ ਆਪਣੇ ਕੰਮ ਪੋਸਟਪੋਨ ਕਰ ਦਿੱਤਾ। ਇਸ ਵੱਲ ਹੋ ਗਿਆ ਕਿਉਂਕਿ ਬਹੁਤ ਬੜੀ ਗੱਲ ਹੈ ਇਹ। ਪਾਰਟੀ ਦਾ ਮੁਖੀਆ, ਆਪਾਂ ਗੱਲ ਕਹੀਏ ਕਿਸੇ ਨੇ ਛੋਟੀ ਗੱਲ ਨਹੀਂ ਹੈਗੀ, ਪਾਰਟੀ ਦਾ ਮੁਖੀਆ ਜਿਹੜਾ ਹੈਗਾ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਪਾਰਟੀ ਜਿਹੜੀ ਹੈਗੀ ਹੈ ਕਿ ਇੱਕ ਤਰ੍ਹਾਂ ਨਾਲ ਆਪਾਂ ਕਹੀਏ ਉਹਨੂੰ ਜਿਹੜਾ ਹੈਗਾ ਉਹ ਡਾਵਾਂਡੋਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈਗੀ ਆ।
ਜੀ ਬਿਲਕੁਲ,
ਇਸ ਨੂੰ ਲੈ ਕੇ ਸਾਰੇ ਲੀਡਰ ਇਕੱਠੇ ਹੋ ਰਹੇ ਨੇ, ਚਾਹੇ ਪੰਜਾਬ ਦੇ ਨੇ, ਚਾਹੇ ਸੈਂਟਰ ਦੇ ਨੇ, ਚਾਹੇ
ਪਰ ਮਨੋਜ, ਸਰਕਾਰ ਕਿਵੇਂ ਚੱਲੇਗੀ? ਦੇਖੋ, ਕਨਸਟੀਟਿਊਸ਼ਨ ਕਹਿੰਦਾ ਹੈ ਕਿ ਕੋਈ ਰੋਕ ਨਹੀਂ ਹੈ। ਸੰਵਿਧਾਨ ਦੇ ਵਿੱਚ ਕਿਤੇ ਨਹੀਂ ਲਿਖਿਆ ਹੋਇਆ ਕਿ ਮੁੱਖ ਮੰਤਰੀ ਜੇਲ੍ਹ ਜਾ ਕੇ ਸਰਕਾਰ ਨਹੀਂ ਚਲਾ ਸਕਦੇ। ਯਾਨੀ ਕਿ arvind kejriwal ਕੋਲ ਲੀਗਲ ਆਪਸ਼ਨ, ਲੀਗਲ ਰਸਤਾ ਹੈ ਕਿ ਉਹ ਤਿਹਾੜ 'ਚ ਬੈਠ ਕੇ ਸਰਕਾਰ ਚਲਾ ਸਕਦੇ ਹਨ, ਪਰ ਕਨਵਿਕਸ਼ਨ ਨਹੀਂ ਹੋਣੀ ਚਾਹੀਦੀ। ਜਦ ਤੱਕ ਕੋਈ ਕਨਵਿਕਸ਼ਨ ਇਸ ਪੂਰੇ ਮਸਲੇ ਤੇ ਨਹੀਂ ਹੁੰਦੀ, ਉਦੋਂ ਤੱਕ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ। ਪਰ ਮਨੋਜ, ਸਭ ਤੋਂ ਵੱਡਾ ਕੁਐਸਚਨ ਇਹ ਹੈ ਕਿ ਮੁੱਖ ਮੰਤਰੀ ਸਾਹਿਬ ਨੂੰ 1 ਮਿੰਟ 'ਚ ਤਿੰਨ ਤਿੰਨ ਫਾਈਲਾਂ ਤੇ ਦਸਤਖਤ ਕਰਨੇ ਪੈਂਦੇ ਹੈ, ਤਾਂ ਉਹ ਚਾਰਾਜੋਈ ਕਿਵੇਂ ਹੋਏਗੀ? ਜਾਂ ਫਾਈਲਾਂ ਤੇ ਸਿਗਨੇਚਰ ਕਰਨ ਵਾਸਤੇ, ਮੀਟਿੰਗਾਂ ਕਰਨ ਵਾਸਤੇ arvind kejriwal ਨੂੰ ਫਿਰ ਅਦਾਲਤ ਜਾਣਾ ਪਿਆ ਕਰਨਾ ਕਿ ਮੈਂ ਮੀਟਿੰਗ ਸੱਦਣੀ ਚਾਹੁੰਦਾ ਹਾਂ, ਮੈਂ ਸਰਕਾਰ ਚਲਾਉਣਾ ਚਾਹੁੰਦਾ ਹਾਂ?
ਬਿਲਕੁਲ ਕ੍ਰਿਸ਼ਨ, ਦੇਖੋ, ਇਸ ਸਪਸ਼ਟ ਹੈ ਕਿ ਸੰਵਿਧਾਨ ਦੇ ਵਿੱਚ ਕੋਈ ਇੱਦਾਂ ਦਾ ਨਿਯਮ ਨਹੀਂ ਹੈਗਾ ਕਿ ਕੇਜਰੀਵਾਲ ਕੋਈ ਮੁੱਖ ਮੰਤਰੀ ਜਿਹੜੇ ਨੇ, ਅਗਰ ਉਹਨਾਂ ਨੂੰ ਕੋਈ ਗ੍ਰਿਫਤਾਰੀ ਹੁੰਦੀ ਹੈ ਤਾਂ ਉਹ ਜੇਲ੍ਹ ਤੋਂ ਆਪਣੀ ਸਰਕਾਰ ਚਲਾ ਸਕਦੇ ਨਹੀਂ ਸੀ। ਇਸ ਦਾ ਕੋਈ ਸਾਫ਼ ਪ੍ਰਾਵਧਾਨ ਨਹੀਂ ਹੈ, ਨਾ ਹੀ ਕੋਈ ਰੋਕ ਹੈਗੀ। ਪਰ ਇਹ ਗੱਲ ਸਾਫ਼ ਹੈਗੀ ਹੈ ਕਿ ਜਦੋਂ ਵੀ ਕੋਈ ਕੰਮ ਹੁੰਦਾ ਮੁੱਖ ਮੰਤਰੀ ਦਾ, ਮੁੱਖ ਮੰਤਰੀ ਨੇ ਸਾਈਨ ਨਹੀਂ ਕਰਨੇ ਹੁੰਦੇ। ਉਹਨਾਂ ਨੇ ਪਹਿਲਾਂ ਉਸ ਮਸਲੇ ਨੂੰ ਲੈ ਕੇ ਕੋਈ ਵੀ ਕੰਮ ਹੋਵੇ, ਉਹ ਪਰ ਜਿਹੜੇ ਅਧਿਕਾਰੀ ਨੇ, ਆਪਣੇ ਪ੍ਰਿੰਸੀਪਲ ਸੈਕਟਰੀਆਂ ਜਾਂ ਡਿਪਾਰਟਮੈਂਟ ਦੇ ਪ੍ਰਿੰਸੀਪਲ ਸੈਕਟਰੀ ਹੈਗੇ, ਉਹਨਾਂ ਨਾਲ ਗੱਲਬਾਤ ਕਰਨੀ ਹੁੰਦੀ ਹੈ, ਲੰਬੀ ਪਲਾਨਿੰਗ ਕਰਨੀ ਹੁੰਦੀ ਹੈ। ਪਲਾਨਿੰਗ ਤੋਂ ਬਾਅਦ ਚਰਚਾ ਹੁੰਦੀ ਹੈ, ਚਰਚਾ ਤੋਂ ਬਾਅਦ ਜ਼ਮੀਨੀ ਹਕੀਕਤ ਰੱਖੀ ਜਾਂਦੀ ਹੈ। ਉਸ ਤੋਂ ਬਾਅਦ ਜਿਹੜੀ ਫਾਈਲ ਹੈ ਤਿਆਰ ਹੋ ਕੇ ਮੁੱਖ ਮੰਤਰੀ ਕੋਲ, ਕਿ ਇੱਕੋ ਫਾਈਲ ਨੂੰ ਕਈ ਵਾਰੀ ਚੈੱਕ ਹੁੰਦਾ, ਉਸ ਤੋਂ ਬਾਅਦ ਸਾਈਨ ਹੁੰਦੇ ਆ। ਇਕੱਲੇ ਸਾਈਨ ਦੀ ਗੱਲ ਨਹੀਂ, ਜਿਹੜੀ ਮੀਟਿੰਗਾਂ ਹੁੰਦੀਆਂ ਨੇ, ਮੰਤਰੀਆਂ ਨਾਲ ਮੀਟਿੰਗ ਕਰਨੀ ਹੈ, ਬਹੁਤ ਬੜਾ ਕੰਮ ਹੈਗਾ। ਉਹਨੂੰ ਕਿੱਦਾਂ ਮੇਨਟੇਨ ਕਰਨਗੇ ਮੁੱਖ ਮੰਤਰੀ, ਇਹ ਆਉਣ ਵਾਲੇ ਟਾਈਮ 'ਚ ਪਤਾ ਚੱਲੂਗਾ। ਪਰ ਇਹ ਗੱਲ ਸਾਫ਼ ਹੈਗੀ ਹੈ ਕਿ ਮੁੱਖ ਮੰਤਰੀ ਜਿਹੜੇ ਨੇ, ਇਸ ਟਾਈਮ ਉਹਨਾਂ ਨੇ ਅਸਤੀਫਾ ਨਹੀਂ ਦਿੱਤਾ ਹੈਗਾ, ਉਹ ਅੱਜ ਵੀ ਦਿੱਲੀ ਦੇ ਮੁੱਖ ਮੰਤਰੀ ਦੇ ਤੌਰ ਤੇ ਜਿਹੜੇ ਕੰਮ ਕਰਦੇ ਨੇ। ਪਰ ਇਸੇ ਗੱਲ ਸਾਫ਼ ਕਿ ਜੋ ਪੰਜਾਬ ਦੀ ਆਪਾਂ ਗੱਲ ਕਰਦੇ ਸੀਗੇ, ਪੰਜਾਬ ਜੋ ਹੈਗੀ ਹੈ, ਪੂਰੀ ਜਿਹੜੀ ਲੀਡਰਸ਼ਿਪ ਹੈਗੀ ਹੈ ਆਮ ਆਦਮੀ ਪਾਰਟੀ ਦੀ, ਉਹ ਕੇਜਰੀਵਾਲ ਸਾਹਿਬ ਦੇ ਨਾਲ ਖੜੀ ਹੈ। ਵੀ ਜੋ ਮੁੱਖ ਮੰਤਰੀ ਦਿੱਲੀ ਦੇ ਕੇਜਰੀਵਾਲ ਜਾਂ ਕਹੀ ਕਿ ਪਾਰਟੀ ਦੇ ਕਨਵੀਨਰ ਨੇ, ਉਹਨਾਂ ਦੇ ਨਾਲ ਖੜੀ ਹੈਗੀ ਹੈ। ਤੇ ਉਹਨਾਂ ਦੇ ਹਰ ਇੱਕ, ਰਾਤ ਦੀ ਗੱਲ ਕਰੀਏ, ਹਰ ਇੱਕ ਮੰਤਰੀ, ਹਰ ਇੱਕ ਲੀਡਰ ਜੋ ਵੀ ਸੀਗਾ, ਚਾਹੇ ਪਾਰਟੀ ਦਾ ਕਾਰਜਕਾਰੀ ਪ੍ਰਧਾਨ ਸੀਗਾ, ਚਾਹੇ ਜ਼ਿਲ੍ਹਾ ਪ੍ਰਧਾਨ ਸੀਗਾ, ਸਭ ਨੇ ਇਸ ਨੂੰ ਲੈ ਕੇ ਜਿਹੜੀ ਨਿੰਦਾ ਕੀਤੀ ਸਰਕਾਰ ਦੀ ਔਰ ਕੇਂਦਰ ਪਰ ਹੀ ਜਿਹੜਾ ਹੈਗਾ ਉਹ ਪੂਰੀ ਤਰ੍ਹਾਂ ਨਾਲ ਜਿਹੜਾ ਹੈਗਾ ਉਹ ਹਮਲਾ ਕੀਤਾ ਹੈਗਾ।
ਬਿਲਕੁਲ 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 ਸਿੱਧੇ ਤੌਰ ਤੇ ਤਾਂ ਦੇਖੋ, arvind kejriwal ਵੀ ਮਨੋਜ ਕਹਿੰਦੇ ਰਹੇ ਹੈ ਕਿ ਈਡੀ ਬੀਜੇਪੀ ਦਫ਼ਤਰ ਤੋਂ ਚੱਲ ਰਹੀ ਹੈ, ਸ਼ਾਇਦ ਇਸੇ ਕਰਕੇ ਅੱਜ ਪ੍ਰੋਟੈਸਟ ਬੀਜੇਪੀ ਦੇ ਦਫ਼ਤਰ ਬਾਹਰ ਆਮ ਆਦਮੀ ਪਾਰਟੀ ਕਰ ਰਹੀ ਹੈ।
ਪਰ ਕਾਂਗਰਸ ਦੀ ਜਿਹੜੀ ਗੱਲ ਕਰੀਏ,
ਪਰ ਮਨੋਜ, ਪੰਜਾਬ ਇਹ ਵੀ ਜਾਣਨਾ ਚਾਹੁੰਦਾ ਹੈ ਕਿ ਪਾਲਿਸੀ ਹੈ ਕਿਹੜੀ ਸੀ ਜਿਹੜੀ ਅੱਜ ਇੰਨੇ ਵਿਵਾਦਾਂ 'ਚ ਹੈ। ਦੇਖੋ, ਮਨੀਸ਼ ਸਿਸੋਦੀਆ ਸਾਬਕਾ ਪੱਤਰਕਾਰ, ਸਾਬਕਾ ਡਿਪਟੀ CM ਦੇ ਕੋਲ ਜਦੋਂ ਪਾਵਰ ਸੀ, ਉਸ ਵੇਲੇ ਇਸ ਪਾਲਿਸੀ ਨੂੰ ਲਿਆਂਦਾ ਗਿਆ, ਉਹ ਵੱਖਰੀ ਗੱਲ ਹੈ, ਬਾਅਦ ਵਿੱਚ ਵਿਦਡਰਾ ਕਰ ਲਈ ਗਈ। ਕਈ ਸੂਬੇ ਦੀ ਪਾਲਿਸੀ ਦਾ ਜ਼ਿਕਰ ਹੁੰਦਾ, ਪਰ ਮਨੋਜ ਇਹ ਦੱਸੋ ਕਿ ਪਾਲਿਸੀ ਵਿਵਾਦਤ ਕਿਵੇਂ ਬਣੀ, ਕਿਹੜੇ L1 L10 ਦੇ ਲਾਇਸੈਂਸ ਸੀ ਜਿਨ੍ਹਾਂ ਨੂੰ ਲੈ ਕੇ ਹੁਣ ਤੱਕ ਬਹੁਤ ਵੱਡੀ ਚਰਚਾ ਰਹੀ ਹੈ, ਆਖਰਕਾਰ ਕਿਵੇਂ ਸਰਕਾਰੀ ਦੁਕਾਨਾਂ ਡੀਡੀਏ ਤੋਂ ਬਾਅਦ ਪ੍ਰਾਈਵੇਟ ਨਿੱਜੀ ਹੱਥਾਂ ਚਲੀਆਂ ਗਈਆਂ, 100 ਕਰੋੜ ਦੀ ਫਿਗਰ। ਮਨੋਜ, ਇਹ ਵੀ ਦੱਸਣਾ ਬੜਾ ਇੰਪੋਰਟੈਂਟ ਹੈ ਕਿ ਐਨਫੋਰਸਮੈਂਟ ਡਾਇਰੈਕਟੋਰੇਟ ਕਦੇ ਪ੍ਰੈਸ ਰਿਲੀਜ਼ ਗ੍ਰਿਫਤਾਰੀ ਤੋਂ ਪਹਿਲਾਂ ਨਹੀਂ ਕਰਦਾ, ਪਰ ਇਸ ਕੇਸ 'ਚ ਬੜਾ ਇੰਟਰਸਟਿੰਗ ਹੋਇਆ। ਦੇਖੋ, 48 ਘੰਟੇ ਪਹਿਲਾਂ ਈਡੀ ਨੇ ਪ੍ਰੈਸ ਕਾਨਫਰੰਸ ਕੀਤੀ, 100 ਕਰੋੜ ਦੀ ਫਿਗਰ ਜਨਤਾ ਦੀ ਕਚਹਿਰੀ 'ਚ ਰੱਖੀ।
ਬਿਲਕੁਲ, ਨਵੰਬਰ 2021 ਦੀ ਪਾਲਿਸੀ ਸੀਗੀ ਇਹ, ਜਿਹੜੀ ਕਿ ਦਿੱਲੀ 'ਚ ਲਾਗੂ ਕੀਤੀ ਗਈ ਸੀਗੀ। ਉਸ ਨੂੰ ਲੈ ਕੇ ਜਿਹੜੀ ਚਰਚਾ ਸੀਗੀ, ਪਹਿਲਾਂ ਹੀ ਜੋ ਸੀ ਕਿ ਡਿਪਾਰਟਮੈਂਟ ਨੇ ਵੀ ਕਿਹਾ ਸੀ ਕਿ ਇਹਨੂੰ ਪ੍ਰਾਈਵੇਟ ਨਾ ਕੀਤਾ ਜਾਵੇ, ਇਹ ਜਿਹੜੀ ਐਕਸਾਈਜ਼ ਹੈ ਇਹ ਸਰਕਾਰ ਦੇ ਕੋਲ ਰਹਿਣਾ ਚਾਹੀਦਾ। ਪਰ ਪ੍ਰਾਈਵੇਟ ਹੋਣ ਤੋਂ ਬਾਅਦ ਜੋ ਗੱਲਾਂ ਸਾਹਮਣੇ ਆਈਆਂ, ਕਵਿਤਾ ਜਦੋਂ ਮਤਲਬ ਕਿ ਕਵਿਤਾ ਨੂੰ ਆਪਾਂ ਕਹਿੰਦੇ ਗ੍ਰਿਫਤਾਰ ਕਰਨੇ, ਮੀਟਿੰਗਾਂ ਹੋਈਆਂ, ਕਹਿੰਦੇ ਨੇ ਵੀ ਫੋਨ ਤੋੜੇ ਗਏ, ਫੋਨ ਨਸ਼ਟ ਕੀਤੇ ਗਏ, ਇਹ ਸਾਰੀਆਂ ਗੱਲਾਂ ਜਿਹੜੀਆਂ ਨੇ, ਜਦੋਂ ਨਈਅਰ ਸਾਹਿਬ ਅਰੈਸਟ ਹੁੰਦੇ, ਉਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਗੱਲ ਆਉਂਦੀ ਹੈ।
ਜੀ
ਫਿਰ ਮਨੀਸ਼ ਸਿਸੋਦੀਆ ਹੁੰਦੇ ਨੇ, ਫਿਰ ਸੰਜੇ ਸਿੰਘ ਹੁੰਦੇ ਨੇ, ਫਿਰ 15 ਬੰਦੇ ਹੋਰ ਹੁੰਦੇ ਨੇ, ਕਈ ਮਤਲਬ ਕਿ ਸਾਊਥ ਦੀ ਜਿਹੜੀ ਹੈਗੀ ਲੀਕਰ ਲੌਬੀ, ਉਹਦਾ ਨਾਮ ਆਉਂਦਾ ਤੇ ਜਿਹੜੀ KCR ਨੇ, ਜਿਹੜੇ ਤੇਲੰਗਾਨਾ ਦੇ ਮੁੱਖ ਮੰਤਰੀ ਸੀਗੇ, ਜਿਹੜੇ ਸਾਬਕਾ ਮੁੱਖ ਮੰਤਰੀ ਹੋ ਗਏ ਆ, ਉਹਨਾਂ ਦਾ ਨਾਮ ਆਉਂਦਾ, ਉਸ ਬੇਟੀ ਦਾ ਨਾਮ ਆਉਂਦਾ ਕਿ ਕਵਿਤਾ ਦਾ, ਕਵਿਤਾ ਗ੍ਰਿਫਤਾਰ ਹੁੰਦੀ ਹੈ। ਤਾਂ ਉਹ ਸਾਡੀ ਸਾਰੀ ਗੱਲ ਸਾਹਮਣੇ ਆਉਂਦੀ, ਕੇਜਰੀਵਾਲ ਉਹਨਾਂ ਦਾ ਨਾਮ ਕਵਿਤਾ ਦੀ ਗ੍ਰਿਫਤਾਰੀ ਤੋਂ ਬਾਅਦ ਆਉਂਦਾ ਕਿ ਜਦੋਂ ਕਵਿਤਾ ਨਾਲ ਗੱਲ ਕੀਤੀ ਗਈ ਤਾਂ ਪੀਏ ਜਿਹੜੇ ਸੀਗੇ ਉਹਨਾਂ ਦੇ ਜਿਹੜੇ Prevention of Money Laundering Act ਹੈਗਾ, ਉਹਦੀ ਧਾਰਾ 50 ਦੇ ਤਹਿਤ ਜੋ ਬਿਆਨ ਦਰਜ ਕੀਤੇ ਗਏ, ਉਹ ਬਿਆਨਾਂ ਦੇ ਆਧਾਰ ਤੇ ਇਹਨਾਂ ਦਾ ਨਾਮ ਆਇਆ ਤੇ ਕਿਹਾ ਗਿਆ ਕਿ 100 ਕਰੋੜ ਰੁਪਈਆ ਜੋ ਜਦੋਂ ਲਿਕਰ ਪਾਲਿਸੀ ਬਣੀ ਸੀਗੀ ਤਾਂ ਠੇਕੇਦਾਰਾਂ ਤੋਂ ਐਡਵਾਂਸ ਦੇ ਵਿੱਚ ਲੈ ਲਿੱਤਾ ਗਿਆ ਤੇ ਉਹਨਾਂ ਨੂੰ ਕਿਹਾ ਗਿਆ ਤੁਸੀਂ ਬਾਅਦ ਦੇ ਵਿੱਚ ਜਿਹੜੇ ਹੈਗਾ ਇਹ ਜੋ ਸ਼ਰਾਬ ਵੇਚੋਗੇ, ਤੁਸੀਂ ਦੁੱਗਣੇ ਰੇਟ ਤੇ ਵੇਚ ਕੇ ਪੈਸੇ ਨੂੰ ਪੂਰਾ ਕਰਨਾ, ਕਿ ਪਾਰਟੀ ਫੰਡ ਦੇ ਤੌਰ ਤੇ ਉਹਨਾਂ ਤੋਂ ਪੈਸੇ ਲਿੱਤੇ ਗਏ 100 ਕਰੋੜ ਰੁਪਈਆ।
ਜੀ
ਇਸ ਗੱਲ ਦੀ ਜਿਹੜੀ ਗੱਲ ਉਸ ਪ੍ਰੈਸ ਦੇ ਵਿੱਚ ਕਹੀ ਗਈ ਸੀਗੀ, ਪਰ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਬਿਲਕੁਲ ਝੂਠ ਹੈ, ਇੱਕ ਵੀ ਸਬੂਤ ਕੋਈ ਨਹੀਂ ਹੈਗਾ ਔਰ ਨਾ ਹੀ ਕੇਜਰੀਵਾਲ ਸਾਹਿਬ ਨੂੰ ਉਹਨਾਂ ਦੇ ਘਰ ਤੋਂ ਕੋਈ ਚੀਜ਼ ਮਿਲੀ ਹੈ ਔਰ ਨਾ ਹੀ ਉੱਥੋਂ ਕੋਈ ਦਸਤਾਵੇਜ਼ ਮਿਲਿਆ, ਨਾ ਹੀ ਕੋਈ ਪੈਸਾ ਮਿਲਿਆ। ਜੇ ਆਪਾਂ ਗੱਲ ਕਰੀਏ ਤਾਂ ਰਾਤ ਜਿਹੜੇ ਉਹਨਾਂ ਦੇ ਲੀਡਰ ਨੇ ਭਾਰਦਵਾਜ ਸਾਹਿਬ, ਉਹ ਸਪਸ਼ਟ ਗੱਲ ਕਰ ਰਹੇ ਸੀ ਕਿ 70,000 ਰੁਪਏ ਮਿਲੇ ਸੀਗੇ ਘਰ ਚੋਂ, 70,000 ਵੀ ਈਡੀ ਉਹਨਾਂ ਦੇ ਘਰ ਛੱਡ ਕੇ।
ਬਿਲਕੁਲ।